ਗਰਾਊਂਡ ਲੈਵਲ ਤੇ ਡੋਰ ਟੂ ਡੋਰ ਕੰਮ ਕੀਤਾ congress ਲਈ?
ਜ਼ਿਆਦਾਤਰ ਅਫਸੋਸ ਨਾਲ ਕਹਿਣਾ ਵੀ ਲੀਡਰ ਇਹਨੂੰ ਅਣਗੌਲਿਆ ਕਰਦੇ ਆ।
ਕੀ ਸੋਚ ਕੇ ਕੰਮ ਕਰਦੇ ਆ? ਕੀ ਕਿਸੇ ਚੀਜ਼ ਦੀ ਭੁੱਖ, ਤਾਂਘ, ਜਾਂ ਤੁਹਾਨੂੰ ਲੱਗਦਾ ਵੀ ਪਾਰਟੀ ਦੀ ਸੇਵਾ ਹੀ ਹੈ?
ਅੱਜ ਦੇ ਸਮੇਂ 'ਚ 95% ਲੀਡਰ ਐਸੇ ਹੋਣਗੇ ਜਿਨ੍ਹਾਂ ਦੀ ਵਿਚਾਰਧਾਰਾ ਮੈਚ ਨਹੀਂ ਕਰਦੀ ਕਿਸੇ ਵੀ ਪਾਰਟੀ ਨਾਲ।
ਬਹੁਤ ਸਾਰੇ congress ਦੇ ਅਜਿਹੇ ਲੀਡਰ ਸੀ ਜਿਨ੍ਹਾਂ ਨੇ congress ਲਈ ਲੰਮਾ ਸਮਾਂ ਕੰਮ ਕੀਤਾ, ਪਾਰਟੀ ਛੱਡ ਕੇ ਚਲੇ ਗਏ, ਕੀ ਕਾਰਨ ਹੋ ਸਕਦਾ?
ਕੋਈ ਇੱਥੇ ਕਿਸੇ ਲਈ ਨਹੀਂ ਆਇਆ, ਸਿਰਫ ਆਪਦੇ ਲਈ ਕੰਮ ਕਰਦੇ ਆ।
ਗਰਾਊਂਡ ਲੈਵਲ ਤੇ ਡੋਰ ਟੂ ਡੋਰ ਕੰਮ ਕੀਤਾ congress ਲਈ?
ਮੈਂ ਕਰਦਾ ਰਹਿਣਾ, ਹੁਣ ਵੀ ਕਰ ਰਿਹਾ। ਡੋਰ ਟੂ ਡੋਰ ਇੱਕ ਅਹਿਮ ਜਿਹੜਾ ਹੈ ਕੈਂਪੇਨ ਦਾ ਪਾਰਟ ਹੈ।
ਜੀ।
ਸ਼ੁਰੂ ਮੇਰਾ ਸ਼ੌਂਕ ਵੀ ਹੈ ਲੋਕਾਂ ਨਾਲ ਐਕਸਪਲੋਰ ਕਰਨਾ ਆਪਦੇ ਆਪ ਨੂੰ, ਉਹਨਾਂ ਦੀਆਂ ਗੱਲਾਂ ਸੁਣਨੀਆਂ, ਫੀਡਬੈਕ ਲੈਣਾ, ਜਿਹੜਾ ਜੈਨੂਅਨ ਤੁਹਾਨੂੰ ਕੰਸਰਨ ਹੈ ਲੋਕਾਂ ਦੇ, ਪਾਣੀਆਂ ਦੇ ਮੁੱਦੇ, ਉਹਨਾਂ ਦੀ ਆਰਥਿਕ ਜਿਹੜੀ ਤੰਗੀ ਤੋਂ ਨੇ, ਕਰਜ਼ੇ, ਉਹਨਾਂ ਦੇ ਡੇਅਰੀ ਫਾਰਮਿੰਗ, ਉਹਨਾਂ ਦੇ ਘਰੇ ਜਦੋਂ ਆਪਾਂ ਵੜਦੇ ਹਾਂ ਨਾ, ਗਰਾਊਂਡ 'ਤੇ ਗੱਲ ਕਰਦੇ ਹਾਂ, ਉਹਨਾਂ ਦੇ ਚਿਹਰਿਆਂ ਦਾ ਨੂਰ ਦੇਖਦੇ ਹਾਂ, ਮਨ ਉਦਾਸ ਹੁੰਦਾ।
ਹੂੰ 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 ਹੂੰ
ਜਦੋਂ ਡੋਰ ਟੂ ਡੋਰ ਜਾਂਦੇ ਹਾਂ ਨਾ ਵੀ ਬੜਾ ਦੁੱਖ ਉਹਦਾ ਝਲਕਦਾ।
ਹੂੰ
ਜ਼ਿਆਦਾਤਰ ਅਫਸੋਸ ਨਾਲ ਕਹਿਣਾ ਵੀ ਲੀਡਰ ਇਹਨੂੰ ਅਣਗੌਲਿਆ ਕਰਦੇ ਆ, ਵੀ ਇੱਕ ਬਹੁਤ ਅਹਿਮ ਹਿੱਸਾ।
ਫਿਰ ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਕੰਮ ਕਰਦੇ ਆ, ਪਾਰਟੀ ਨੂੰ ਬਿਲਡ ਕਰਨ ਵਾਸਤੇ ਗਰਾਊਂਡ ਲੈਵਲ 'ਤੇ ਜਾਂ ਬੈਕਫੁੱਟ 'ਤੇ ਕੰਮ ਕਰਦੇ ਆ ਤੁਸੀਂ, ਨੌਜਵਾਨ ਜਿਹੜਾ ਯੂਥ ਲਈ ਕੰਮ ਕਰਦੇ ਆ ਤੁਸੀਂ, ਹੈ ਨਾ, ਕੀ ਸੋਚ ਕੇ ਕੰਮ ਕਰਦੇ ਆ? ਕੀ ਕਿਸੇ ਚੀਜ਼ ਦੀ ਭੁੱਖ, ਤਾਂਘ, ਜਾਂ ਤੁਹਾਨੂੰ ਲੱਗਦਾ ਵੀ ਪਾਰਟੀ ਦੀ ਸੇਵਾ ਹੀ ਹੈ?
ਦੇਖੋ, ਇੱਕ ਵਿਚਾਰਧਾਰਾ ਵੀ ਕੋਈ ਚੀਜ਼ ਹੁੰਦੀ ਹੈ।
ਹੂੰ
ਮੈਂ ਇੱਕ ਵਿਚਾਰਧਾਰਾ ਨਾਲ ਬੰਨ੍ਹਿਆ ਹੋਇਆ, ਜੋ congress ਦੀ ਵਿਚਾਰਧਾਰਾ ਹੈ, ਲੈਫਟ ਟੂ ਸੈਂਟਰ ਦੀ ਕਹਿ ਲਓ, ਜੋ ਤੁਹਾਡੇ ਦਰਸ਼ਕ ਜੇ ਸਮਝਦੇ ਹੋਣ, ਲੈਫਟ ਟੂ ਸੈਂਟਰ ਮੇਰੀ ਆਪਦੀ ਪਰਸਨਲ ਵਿਚਾਰਧਾਰਾ ਵੀ ਉਹੀ ਹੈ ਅਤੇ ਮੇਰੀ ਸੈਕੂਲਰ ਦੀ ਵਿਚਾਰਧਾਰਾ ਹੈ।
ਹੂੰ ਹੂੰ ਹੂੰ
ਮੈਂ ਕਦੀ ਕਿਸੇ ਦਾ ਨਾਮ ਪੁੱਛ ਕੇ ਉਹਦੀ ਗੋਤ ਨਹੀਂ ਪੁੱਛੀ, ਸਾਰੇ ਇੱਕੋ ਜਿਹੇ ਲੱਗਦੇ ਆ।
ਹੂੰ
ਔਰ ਉਸ ਪਾਰਟੀ ਨਾਲ ਮੇਰੀ ਵਿਚਾਰਧਾਰਾ ਮਿਲਦੀ ਹੈ ਤਾਂ ਮੈਨੂੰ ਲੱਗਦਾ ਮੈਂ ਉਸ ਪਾਰਟੀ 'ਚ ਕੰਮ ਕਰ ਰਿਹਾ। ਠੀਕ ਹੈ, ਅੱਜ ਦੇ ਸਮੇਂ 'ਚ 95% ਲੀਡਰ ਐਸੇ ਹੋਣਗੇ ਜਿਨ੍ਹਾਂ ਦੀ ਵਿਚਾਰਧਾਰਾ ਮੈਚ ਨਹੀਂ ਕਰਦੀ ਕਿਸੇ ਵੀ ਪਾਰਟੀ ਨਾਲ।
ਹੂੰ
ਜਿਵੇਂ ਪਹਿਲਾਂ ਕਿਹਾ ਜਾਂਦਾ ਸੀਗਾ, ਆਪਣੇ ਪੁਰਖੇ ਆਪਣੇ ਦਾਦਿਆਂ ਨਾਲ ਗੱਲ ਕਰੋ ਨਾ, ਉਹ ਕਹਿੰਦਾ ਮੈਨੂੰ ਤਾਂ ਪੰਜਾ ਦਿਸਦਾ ਇਕੱਲਾ। ਉਹ ਕਿਉਂ ਕਹਿੰਦਾ?
ਹਾਂ।
ਕਿਉਂਕਿ ਦੇਸ਼ ਆਜ਼ਾਦ ਕਰਾਉਣ ਤੋਂ ਲੈ ਕੇ, ਇੱਕ ਸੂਈ ਬਣਾਉਣ ਤੋਂ ਲੈ ਕੇ ਏਅਰਪੋਰਟ ਬਣਾਉਣ ਤੱਕ congress ਨੇ ਇੱਕ ਐਜੂਕੇਸ਼ਨ ਇੰਸਟੀਚਿਊਟ ਬਣਾਏ, PGI ਬਣਾਇਆ, ਏਮਸ ਬਣਾਇਆ।
ਹੂੰ
ਉਦੋਂ ਇੱਕ ਵਿਚਾਰਧਾਰਾ ਸੀ ਔਰ ਵਿਚਾਰਧਾਰਾ ਨਾਲ ਲੀਡਰ ਬੰਨੇ ਹੁੰਦੇ ਸੀ। ਤੁਹਾਨੂੰ ਮਤਲਬ ਨਹੀਂ ਹੁੰਦਾ ਸੀ ਲੀਡਰ ਕੌਣ ਚੋਣ ਲੜ ਰਿਹਾ, ਉਹ ਸਿਰਫ ਦੇਖਦਾ ਸੀ ਪਾਰਟੀ ਹੈ ਤਾਂ ਲੀਡਰ ਚੰਗਾ ਹੀ ਹੋਊਗਾ।
ਹੂੰ ਹੂੰ
ਜੋ ਵਿਚਾਰ ਹੁਣ ਉਹ ਲੀਡਰ ਨਹੀਂ ਹੈਗੇ, ਵਿਚਾਰਧਾਰਾ ਹੈ ਨਹੀਂ, ਤਾਂ ਲੋਕ ਹੁਣ ਹੌਲੀ ਹੌਲੀ ਪਾਰਟੀਆਂ ਨਾਲ ਖਿਸਕੀ ਜਾਂਦੇ।
ਹੂੰ ਪਾਰਟੀ ਖਿਸਕਣ ਦੀ ਜੇ ਆਪਾਂ ਗੱਲ ਕਰ ਲਈਏ ਵੀ ਬਹੁਤ ਸਾਰੇ congress ਦੇ ਅਜਿਹੇ ਲੀਡਰ ਸੀ ਜਿਨ੍ਹਾਂ ਨੇ congress ਲਈ ਲੰਮਾ ਸਮਾਂ ਕੰਮ ਕੀਤਾ, ਪਾਰਟੀ ਛੱਡ ਕੇ ਚਲੇ ਗਏ, ਕੀ ਕਾਰਨ ਹੋ ਸਕਦਾ?
ਦੇਖੋ, ਕਿਸੇ ਨੂੰ ਇੱਜ਼ਤ ਚਾਹੀਦੀ ਹੁੰਦੀ ਹੈ, ਕੋਈ ਕਹਿੰਦਾ ਮੈਂ ਪੈਸੇ ਕਮਾਉਣੇ ਆ, ਕੋਈ ਕਹਿੰਦਾ ਮੈਨੂੰ ਪਾਵਰ ਚਾਹੀਦੀ ਹੈ, ਕੋਈ ਕਹਿੰਦਾ ਮੈਂ MLA ਬਣਨਾ, ਸਰਪੰਚ ਬਣਨਾ, ਕੋਈ ਕਹਿੰਦਾ ਮੈਂ ਸਿਰਫ ਜਥੇਬੰਦੀ 'ਚ ਕੰਮ ਕਰਨਾ। ਜਿਹਦਾ ਜਿੱਥੇ ਸੈੱਟ ਆਉਂਦਾ ਹੈ, ਜਿਹਨੂੰ ਜਿੱਥੇ ਲੱਗਦਾ ਵੀ ਮੈਨੂੰ ਇੱਥੇ ਸਹੀ ਓਪਰਚੁਨਿਟੀ ਮਿਲ ਸਕਦੀ ਹੈ, ਭਾਵੇਂ ਗਲਤ ਹੁੰਦੇ ਆ ਸਹੀ ਹੁੰਦੇ, ਉਹ ਪਾਰਟੀ ਛੱਡ ਕੇ ਚੱਲ ਜਾਂਦੇ। ਕੋਈ ਇੱਥੇ ਕਿਸੇ ਲਈ ਨਹੀਂ ਆਇਆ, ਸਿਰਫ ਆਪਦੇ ਲਈ ਕੰਮ ਕਰਦੇ ਆ। ਸਾਰੇ ਸਿਰਫ ਆਪਣੇ ਲਈ ਕੰਮ ਕਰਦੇ ਆ। ਵੀ 5% ਲੋਕ ਕਾਂਗਰਸੀ ਵਰਕਰ ਜਾਂ ਹੋਰ ਪਾਰਟੀਆਂ ਦੇ ਵਰਕਰ ਐਸੇ ਹੁੰਦੇ ਜੋ ਸਿਰਫ ਆਪਦੀ ਆਈਡੀਓਲੋਜੀ ਤੇ ਪਾਰਟੀ ਦੀ ਆਈਡੀਓਲੋਜੀ 'ਤੇ ਖੜ੍ਹੇ ਆ।